ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਤੁਹਾਡੇ ਕੋਲੋਂ ਸੱਤ ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦੇਵਾਂਗੇ।
ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿ ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਉਹਦੀ ਕੋਈ ਕੋਈ ਗੱਲ ਨਹੀਂ ਕੀਤੀ ਗਈ ਹੈ। ਜਦ ਕਿ ਇਸ ਦੇ ਬਾਰੇ ਤੁਸੀਂ ਉਹਨਾਂ ਨੇ ਚੌਦਾਂ ਤੀਹ ਤੇ ਇੱਕ ਦਾ ਚੌਦਾਂ ਦਿਨ ਦਾ ਰਿਮਾਂਡ ਦੇਤਾ।
ਸਰ, ਕੱਲ ਇਹਨਾਂ ਨੂੰ ਗਿਆਰਾਂ ਵਜੇ ਆਫਿਸ ਤੋਂ ਲੈ ਗਏ ਨੇ।
ਗਿਆਰਾਂ ਵਜੇ ਆਫਿਸ ਤੋਂ ਲੈ ਗਏ।
ਅਰੈਸਟ ਸ਼ੋਅ ਕੀਤੀ ਹੈ ਅੱਠ ਗਿਆਰਾਂ ਵਜੇ ਤੋਂ ਲੈ ਕੇ ਅੱਠ ਵਜੇ ਦਾ ਮੈਨੂੰ ਅਰੈਸਟ ਮੈਮੋ 'ਚ ਕੋਈ ਜ਼ਿਕਰ ਨਹੀਂ।
ਰਾਤ ਅੱਠ ਵਜੇ ਦੀ।
ਮੈਂ ਕਿਸੇ ਕੇਸ ਦੀ ਤਫਤੀਸ਼ ਨਹੀਂ ਕਰ ਰਿਹਾ, ਨਾ ਕੋਈ ਮੇਰੇ ਕੋਲ ਕੇਸ ਹੈ।
ਸਰ, ਕੋਈ ਤਾਂ ਕਲੂ ਹੋਊਗਾ ਕਿ ਤੁਹਾਨੂੰ ਫਸਾਇਆ ਜਾ ਰਿਹਾ।
ਮੈਂ ਕਿਹਾ ਕੋਰਟ 'ਚ ਜਵਾਬ ਦੇਵਾਂਗੇ, ਕੋਰਟ ਜਵਾਬ ਦੇਵਾਂਗੇ ਪੂਰਾ ਟੋਟਲੀ।
ਲੋਕ ਤੁਹਾਨੂੰ ਸੁਣ ਰਹੇ, ਲੋਕ ਦੇਖ ਰਹੇ, ਉਹ ਵੀ ਜਸਟੀਫਾਈ ਕਰ ਰਹੇ ਆ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ
ਟੋਟਲੀ ਐਲੀਗੇਸ਼ਨ ਝੂਠੇ ਨੇ।
ਭੁੱਲਰ ਸਾਹਿਬ, ਕੁਝ ਕੁਝ ਕਹਿਣਾ ਚਾਹੁੰਦੇ ਹੋ ਜੀ? ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਜੀ, ਇੰਨੀ ਰਿਕਵਰੀ ਹੋਈ ਹੈ?
ਉਹ ਵੀ ਉਹਦਾ ਜਵਾਬ ਦੇਵਾਂਗੇ।
ਤੁਹਾਡੇ ਕੋਲੋਂ ਸੱਤ ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦੇਵਾਂਗੇ।
ਤੇ ਹਰਚਰਨ ਸਿੰਘ ਭੁੱਲਰ ਨੂੰ ਹੁਣ ਕੋਰਟ ਜਿਹੜਾ ਲੈ ਕੇ ਆਇਆ ਗਿਆ ਔਰ ਸੀਬੀਆਈ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਸਾਡਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੋਰਟ ਦੇ ਵਿੱਚ ਜਿਹੜਾ ਹੈਗਾ ਸਾਰੀ ਚੀਜ਼ਾਂ ਨੂੰ ਦਵਾਂਗੇ। ਤੇ ਹੁਣ ਸੀਬੀਆਈ ਵੱਲੋਂ ਇਹਨਾਂ ਨੂੰ ਕੋਰਟ ਦੇ ਵਿੱਚ ਲੈ ਕੇ ਆਇਆ ਗਿਆ, ਰਿਮਾਂਡ ਜਿਹੜਾ ਹੈਗਾ ਉਹ ਮੰਗਿਆ ਜਾਏਗਾ। ਇਹ ਪੂਰਾ ਮਾਮਲਾ ਕੀ ਹੈ? ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ, ਸੀਬੀਆਈ ਨੇ ਕੀ ਤਰਕ ਰੱਖਿਆ?
ਸਰ, ਕੱਲ ਇਹਨਾਂ ਨੂੰ ਗਿਆਰਾਂ ਵਜੇ ਆਫਿਸ ਤੋਂ ਲੈ ਗਏ ਨੇ।
ਗਿਆਰਾਂ ਵਜੇ ਆਫਿਸ ਤੋਂ ਲੈ ਗਏ।
ਅਰੈਸਟ ਸ਼ੋਅ ਕੀਤੀ ਹੈ ਅੱਠ ਵਜੇ ਗਿਆਰਾਂ ਵਜੇ ਤੋਂ ਲੈ ਕੇ ਅੱਠ ਵਜੇ ਦਾ ਮੈਨੂੰ ਅਰੈਸਟ ਮੈਮੋ 'ਚ ਕੋਈ ਜ਼ਿਕਰ ਨਹੀਂ ਜੀ, ਕੀ ਕੀਤਾ, ਕੀ ਪੁੱਛਗਿੱਛ ਕੀਤੀ।
ਰਾਤ ਅੱਠ ਵਜੇ ਦੀ।
ਉਹ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ ਕੋਰਟ ਨੇ thirty first of this October date fix ਕੀਤੀ ਹੈ for next appearance. Now he is been sent to judicial custody.
Sir, recovery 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 क्या दिखाई है?
ਸਰ, ਰਿਕਵਰੀ ਲੈ ਕੇ ਜਿਹੜੀ ਸੀਬੀਆਈ ਨੇ ਕਿਹਾ ਕਿ ਕਰੋੜ ਰੁਪਏ ਗੋਲਡ ਹੋਰ ਕਈ recovery
Sir, they have asked for directly J C.
ਠੀਕ ਹੈ।
ਪੁਲਿਸ ਮੈਂ ਮੰਗਿਆ ਨਹੀਂ, ਜੇਸੀ ਮੰਗਿਆ।
ਠੀਕ ਹੈ।
ਮੈਂ ਐਡਵੋਕੇਟ ਸ਼ਿਵਜੀਤ ਸਿੰਘ ਵਿਰਕ ਆਪਣਾ ਇਹ ਭੁੱਲਰ ਸਾਹਿਬ ਵੱਲੋਂ ਪੇਸ਼ ਹੋਇਆ ਸੀ। ਇਹ ਉਹਨਾਂ ਨੇ ਜੁਡੀਸ਼ਲੀ ਰਿਮਾਂਡ ਮੰਗਿਆ ਸੀ ਤੇ ਜਿਹੜਾ ਜੁਡੀਸ਼ਲੀ ਰਿਮਾਂਡ ਮੰਗਿਆ ਗਿਆ, ਉਹ ਰਿਮਾਂਡ ਅ, ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿ- ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਉਹਦੀ ਕੋਈ ਕੋਈ ਗੱਲ ਨਹੀਂ ਕੀਤੀ ਗਈ ਹੈ।
ਜ- ਜਦ ਕਿ ਇਸ ਦੇ ਵਿੱਚ ਜੋ ਉਹਨਾਂ ਨੇ ਚੌ ਤੀਹ ਤੇ ਇੱਕ ਦਾ ਚੌਦਾਂ ਦਿਨ ਦਾ ਰਿਮਾਂਡ ਦੇਤਾ, ਚੌਦਾਂ ਦਿਨ ਦਾ ਰਿਮਾਂਡ ਦੇ ਕੇ ਜੁਡੀਸ਼ਰੀ ਕਸਟਡੀ ਦੇ ਵਿੱਚ ਅ, ਭੁੱਲਰ ਸਾਹਿਬ ਨੂੰ ਭੇਜ ਦਿੱਤਾ।
ਹੂੰ
ਕਿੰਨੀ ਤਰੀਕ ਤੱਕ ਭੇਜਿਆ?
ਉਹਨਾਂ ਨੂੰ ਇਕੱਤੀ ਦਸ ਤੱਕ ਭੇਜ ਦਿੱਤਾ।
ਕਿਉਂ ਤੁਹਾਨੂੰ ਕਿਉਂ ਲੱਗਦਾ ਸਰ, ਗੱਲ ਕਿਉਂ ਨਹੀਂ ਕੀਤੀ ਗਈ ਬਾਕੀ ਮਸਲੇ ਨੂੰ ਲੈ ਕੇ? ਜੇ ਸਾਰਾ ਕੁਝ ਜਿਵੇਂ ਭੁੱਲਰ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਸਾਰੀ ਗੱਲ ਰੱਖਾਂਗਾ ਜੱਜ ਸਾਹਿਬ ਮੂਹਰੇ, ਤੁਸੀਂ ਰੱਖੋਗੇ, ਕਿਉਂ ਨਹੀਂ ਕਰਨ ਦਿੱਤੀ ਗੱਲ?
ਜੇ ਉਹ ਇਹ ਕਿਉਂਕਿ ਅਜੇ ਜੁਡੀਸ਼ਰੀ ਦਾ ਪਹਿਲੀ ਪਹਿਲੀ ਵਾਰ ਜੁਡੀਸ਼ਰੀ ਦੇ ਵਿੱਚ ਹੀ ਭੇਜਿਆ ਜਾਂਦਾ।
ਹੂੰ
ਨੈਕਸਟ ਹੀਅਰਿੰਗ ਤੇ ਸਾਰੀਆਂ ਜਿਹੜੀ ਡਿਟੇਲਸ ਨੈਕਸਟ ਹੀਅਰਿੰਗ ਤੇ ਅਹ, ਆਉਣਗੀਆਂ ਵੀ ਕੀ ਇਹ ਬਣਿਆ, ਕੀ ਨਹੀਂ ਬਣਿਆ, ਉਹ ਅੱਗੇ ਨੈਕਸਟ ਹੀਅਰਿੰਗ ਤੇ ਹੀ ਇਕੱਤੀ ਤੋਂ ਬਾਅਦ ਪਤਾ ਲੱਗੂਗਾ।
ਇੱਕ ਵਾਰ ਇੱਕ ਵਾਰ ਆਪਣਾ ਨਾਮ ਪੂਰਾ ਦੱਸ ਦਿਓ।
Advocate advocate Shivjit Singh Virk.
Okay, ਸਿਹਤ ਦੇ ਰਿਗਾਰਡਿੰਗ ਵੀ ਕੋਈ ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਦੀ?
ਹਾਂਜੀ, ਮੈਡੀਕਲ ਦੇ ਰਿਗਾਰਡਿੰਗ ਵੀ ਇਹਨਾਂ ਨੇ ਗੱਲ ਕੀਤੀ ਆ ਵੀ ਇਹਨਾਂ ਨੂੰ ਮੈਡੀਕਲ ਪ੍ਰੋਬਲਮ ਆ, ਉਹ ਜੱਜ ਸਾਹਿਬ ਨੇ ਪ੍ਰੋਵਾਈਡ ਕਰਵਾ ਅੱਗੇ ਮੈਡੀਸਨ ਅੰਦਰ ਪ੍ਰੋਵਾਈਡ ਕਰਵਾਤੀਆਂ ਨੇ, ਜਿੰਨੀਆਂ ਮਤਲਬ ਆਪਣੇ ਉਹਨਾਂ ਨੂੰ ਰਿਲੇਟਿਵ ਮੈਡੀਸਨ ਹੋਣਗੇ ਉਹ ਉਹਨਾਂ ਨੂੰ ਉੱਥੇ ਅੰਦਰੋਂ ਪ੍ਰੋਵਾਈਡ ਕਰਾਈਆਂ ਜਾਣਗੀਆਂ।
Okay, thank you sir. ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਸੀਗੇ, ਇਹ DIG ਭੁੱਲਰ ਦੀਆਂ ਸੀਗੀਆਂ, ਜਿਸ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੋਇਆ। ਤਾਂ ਹੁਣੇ-ਹੁਣੇ ਚੰਡੀਗੜ੍ਹ ਕੋਰਟ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਲਿਆਤਾ ਗਿਆ। ਤਾਂ DIG ਭੁੱਲਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡਾ ਸਵਾਲ ਸੀ ਕਿ ਜਿਹੜੇ ਸੱਤ ਕਰੋੜ ਕੈਸ਼, ਗਹਿਣੇ, ਗੱਡੀਆਂ ਬਰਾਮਦ ਹੋਈਆਂ ਨੇ, ਇਹ ਕਿੱਥੋਂ ਆਈਆਂ ਨੇ? ਉਹਨਾਂ ਨੇ ਕਿਹਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਰਿਸ਼ਵਤ ਦੀ ਕੋਈ ਗੱਲ ਨਹੀਂ ਹੈਗੀ। ਤਾਂ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਲਿਆ ਜਾਂਦਾ, ਜੁਡੀਸ਼ਲੀ ਭੇਜਿਆ ਜਾਂਦਾ, ਕੀ ਹੈ, ਕਿਉਂਕਿ ਆਪਣਾ ਪੱਖ ਜਿਹੜਾ DIG ਭੁੱਲਰ ਰੱਖਦੇ ਨਜ਼ਰ ਆਉਣਗੇ। ਤੇ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਸਾਂਝੀ ਕੀਤੀ ਕਿ ਲਗਾਤਾਰ ਉਹ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਵਾਬ ਜੱਜ ਜੱਜ ਸਾਹਿਬ ਮੂਹਰੇ ਦੇਵਾਂਗਾ, ਉਹਨਾਂ ਨੂੰ ਦੱਸਾਂਗਾ ਕਿ ਵੀ ਇਹ ਕੀ ਗੱਲਬਾਤ ਹੋਈ, ਮੈਨੂੰ ਝੂਠਾ ਫਸਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਮੂੰਹ ਬੰਨਿਆ ਹੋਇਆ, ਚੰਡੀਗੜ੍ਹ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਤਾਂ ਜੱਜ ਦੇ ਮੂਹਰੇ ਕਹਿੰਦੇ ਮੈਂ ਆਪਣੇ ਸਾਰੇ ਪੱਖ ਰੱਖਾਂਗਾ, ਕਿਸ ਤਰੀਕੇ ਦੇ ਨਾਲ ਮੈਨੂੰ ਝੂਠਾ ਫਸਾਇਆ ਜਾ ਰਿਹਾ। ਇਸ ਵਕਤ ਤੁਹਾਨੂੰ ਇਹ ਤਸਵੀਰ ਚੰਡੀਗੜ੍ਹ ਕੋਰਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜੇ ਅਰੈਸਟ ਕੀਤੇ ਹੋਏ ਭੁੱਲਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਹੁਣੀ ਕੋਰਟ ਦੇ ਵਿੱਚ ਜਿਹੜਾ ਲੈ ਕੇ ਗਿਆ। ਤੇ ਹੁਣ ਉਹਨਾਂ ਨੇ ਇਹੀ ਕਿਹਾ ਕਿ ਮੈਂ ਆਪਣਾ ਪੱਖ ਰੱਖਾਂਗਾ, ਜੱਜ ਮੂਹਰੇ ਦੱਸਾਂਗਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ। ਹੁਣ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਭੁੱਲਰ ਨੂੰ ਜਿਹੜਾ ਲਗਾਤਾਰ ਕੋਰਟ ਦੇ ਵਿੱਚ ਲੈ ਕੇ ਆਏ ਨੇ। ਹੁਣ ਅੱਗੇ ਜੱਜ ਮੂਹਰੇ ਜਿਹੜੇ ਆਪਣੇ ਪੱਖ ਬਿਆਨ ਰੱਖੇ ਜਾਣਗੇ, ਜੱਜ ਉਹਨਾਂ ਦੀ ਸੁਣਨਗੇ, ਕੀ ਜੱਜ ਸਾਹਿਬ ਕਹਿੰਦੇ ਨੇ, ਕੀ ਉਹਨਾਂ ਦੇ ਉੱਤੇ ਗੱਲਬਾਤ ਆਉਂਦੀ ਹੈ, ਕਿ ਉਹਨਾਂ ਨੂੰ ਭੇਜ ਜੇਲ੍ਹ ਭੇਜਿਆ ਜਾਂਦਾ ਜਾਂ ਜੁਡੀਸ਼ਲੀ ਰਿਮਾਂਡ, ਕਿਵੇਂ ਕਿਸ ਤਰੀਕੇ ਦੀਆਂ ਚੀਜ਼ਾਂ ਨੇ, ਉਹ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਚੰਡੀਗੜ੍ਹ ਕੋਰਟ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗ੍ਰਿਫਤਾਰ ਕੀਤੇ ਭੁੱਲਰ ਨੂੰ ਤੇ ਉਸ ਦਾ ਸਾਥੀ ਕਿਸ਼ਨ ਨੂੰ ਜੋ ਆ ਮੂੰਹ ਲੁਕੋ ਰਿਹਾ ਇਹ ਉਹੀ। ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵਾਰੀ-ਵਾਰੀ ਜਾਂਦੇ ਸੀਗੇ, ਸਮਝੌਤੇ ਕਰਦੇ ਸੀਗੇ, ਪੈਸੇ ਪੂਸੇ ਖਰੀਦਦੇ?
ਕੋਰਟ ਦੇ ਵਿੱਚ ਕੋਰਟ ਦੇ ਵਿੱਚ
ਆ ਜਾਓ, ਆ ਜਾਓ, ਆ ਜਾਓ। ਚਲੋ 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 ਚਲੋ।
ਸਰ, ਜੇ ਤੁਸੀਂ ਕਹਿ ਰਹੇ ਹੋ ਧੋਖੇ ਨਾਲ ਫਸਾਇਆ ਗਿਆ, ਉਹ ਬੰਦੇ ਦਾ ਕੀ ਅਪਡੇਟ ਆ ਤੁਹਾਡੇ ਕੋਲ? ਬੱਤਾ ਜੋ ਬੱਤਾ, ਉਹਦਾ ਕੀ ਇਨਪੁਟ ਆ ਤੁਹਾਡੇ ਕੋਲ?
Please sir.
Sir, ਕੋਈ ਤਾਂ ਕਲੂ ਹੋਊਗਾ ਜੇ ਤੁਹਾਨੂੰ ਫਸਾਇਆ ਜਾ ਰਿਹਾ।
ਮੈਂ ਕੋਰਟ 'ਚ ਜਵਾਬ ਦਵਾਂਗੇ, ਕੋਰਟ ਜਵਾਬ ਦਵਾਂਗੇ ਪੂਰਾ ਟੋਟਲੀ।
ਲੋਕ ਤੁਹਾਨੂੰ ਸੁਣਦੇ, ਲੋਕ ਦੇਖ ਰਹੇ, ਉਹ ਵੀ ਜਸਟੀਫਾਈ ਕਰ ਰਹੇ ਆ ਕਿਤੇ ਨਾ ਕਿਤੇ। ਤੁਹਾਨੂੰ ਲੱਗਦਾ ਕਿ
ਟੋਟਲੀ ਐਲੀਗੇਸ਼ਨ ਝੂਠੇ ਨੇ।
ਸਕ੍ਰੈਪ ਦੇ ਰਿਗਾਰਡਿੰਗ ਜੋ ਉੱਥੇ ਹੁੰਦੀਆਂ ਸੀ ਚੀਜ਼ਾਂ, ਗੱਡੀਆਂ, ਹੁਣ ਵੀ ਹੈਗਾ ਕੁਝ ਇਹੋ ਜਿਹਾ ਕਿ ਤੁਹਾਡੇ ਕੋਲ ਇਹੋ ਜਿਹਾ ਐਵੀਡੈਂਸ ਹੋਣ?
ਮੈਂ ਕਿਸੇ ਕੇਸ ਦੀ ਤਫਤੀਸ਼ ਨਹੀਂ ਕਰ ਰਿਹਾ, ਨਾ ਕੋਈ ਮੇਰੇ ਕੋਲ ਕੇਸ।
ਭੁੱਲਰ ਸਾਹਿਬ, ਕੁਝ ਕੁਝ ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਕਹਿਣਾ ਚਾਹੁੰਦੇ ਹੋ ਜੀ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਜੀ, ਇੰਨੀ ਰਿਕਵਰੀ ਹੋਈ ਹੈ?
ਉਹ ਵੀ ਉਹਦਾ ਜਵਾਬ ਦਵਾਂਗੇ।
ਤੁਹਾਡੇ ਕੋਲੋਂ ਸੱਤ ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦਵਾਂਗੇ।
ਤੇ ਹਰਚਰਨ ਸਿੰਘ ਭੁੱਲਰ ਨੂੰ ਹੁਣ ਕੋਰਟ ਦੇ ਲੈ ਕੇ ਆਇਆ ਗਿਆ ਔਰ ਸੀਬੀਆਈ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੋਰਟ ਦੇ ਵਿੱਚ ਜਿਹੜਾ ਹੈਗਾ ਸਾਰੀ ਚੀਜ਼ਾਂ ਨੂੰ ਦਵਾਂਗੇ। ਤੇ ਹੁਣ ਸੀਬੀਆਈ ਵੱਲੋਂ ਇਹਨਾਂ ਨੂੰ ਕੋਰਟ ਦੇ ਵਿੱਚ ਲੈ ਕੇ ਆਇਆ ਗਿਆ, ਰਿਮਾਂਡ ਜਿਹੜਾ ਹੈਗਾ ਉਹ ਮੰਗਿਆ ਜਾਏਗਾ। ਇਹ ਪੂਰਾ ਮਾਮਲਾ ਕੀ ਹੈ? ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ, ਸੀਬੀਆਈ ਨੇ ਕੀ ਤਰਕ ਰੱਖਿਆ?
ਸਰ, ਕੱਲ ਇਹਨਾਂ ਨੂੰ ਗਿਆਰਾਂ ਵਜੇ ਆਫਿਸ ਤੋਂ ਲੈ ਗਏ ਨੇ।
ਗਿਆਰਾਂ ਵਜੇ ਆਫਿਸ ਤੋਂ ਲੈ ਗਏ।
ਅਰੈਸਟ ਸ਼ੋ ਕੀਤੀ ਹੈ ਅੱਠ ਵਜੇ ਜੀ, ਗਿਆਰਾਂ ਵਜੇ ਤੋਂ ਲੈ ਕੇ ਅੱਠ ਵਜੇ ਦਾ ਮੈਨੂੰ ਅਰੈਸਟ ਮੈਮੋ 'ਚ ਕੋਈ ਜ਼ਿਕਰ ਨਹੀਂ ਜੀ, ਕੀ ਕੀਤਾ, ਕੀ ਪੁੱਛਗਿੱਛ ਕੀਤੀ।
ਰਾਤ ਅੱਠ ਵਜੇ ਦੀ।
ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ ਕੋਰਟ ਨੇ thirty first of this October date fix ਕੀਤੀ ਹੈ for next appearance. Now he is been sent to judicial custody.
Sir, recovery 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 ਕਿਆ ਦਿਖਾਈ ਹੈ ਸਰ? ਰਿਕਵਰੀ ਲੈ ਕੇ ਜਿਹੜੀ ਸੀਬੀਆਈ ਨੇ ਕਿਹਾ ਕਿ ਕਰੋੜ ਰੁਪਏ, ਗੋਲਡ, ਹੋਰ ਕਈ recovery
Sir, they asked for directly J C.
ਠੀਕ ਹੈ।
ਇਸ ਮੈਂ ਮੰਗਿਆ ਨਹੀਂ, ਜੇਸੀ ਮੰਗਿਆ।
ਠੀਕ ਹੈ।
ਮੈਂ ਐਡਵੋਕੇਟ ਸ਼ਿਵਜੀਤ ਸਿੰਘ ਵਿਰਕ ਆਪਣਾ ਇਹ ਭੁੱਲਰ ਸਾਹਿਬ ਵੱਲੋਂ ਪੇਸ਼ ਹੋਇਆ ਸੀ। ਇਹ ਉਹਨਾਂ ਨੇ ਜੁਡੀਸ਼ਲੀ ਰਿਮਾਂਡ ਮੰਗਿਆ ਸੀ ਤੇ ਜਿਹੜਾ ਜੁਡੀਸ਼ਲੀ ਰਿਮਾਂਡ ਮੰਗਿਆ ਗਿਆ, ਉਹ ਰਿਮਾਂਡ ਅ, ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿ- ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਉਹਦੀ ਕੋਈ ਕੋਈ ਗੱਲ ਨਹੀਂ ਕੀਤੀ ਗਈ ਹੈ।
ਹੂੰ ਹੂੰ ਹੂੰ। ਹੂੰ
ਜ- ਜਦ ਕਿ ਇਸ ਦੇ ਵਿੱਚ ਜੋ ਉਹਨਾਂ ਨੇ ਚੌ ਤੀਹ ਤੇ ਇੱਕ ਦਾ ਚੌਦਾਂ ਦਿਨ ਦਾ ਰਿਮਾਂਡ ਦੇਤਾ, ਚੌਦਾਂ ਦਿਨ ਦਾ ਰਿਮਾਂਡ ਦੇ ਕੇ ਜੁਡੀਸ਼ਰੀ ਕਸਟਡੀ ਦੇ ਵਿੱਚ ਅ, ਭੁੱਲਰ ਸਾਹਿਬ ਨੂੰ ਭੇਜ
ਹੂੰ
ਕਿੰਨੀ ਤਰੀਕ ਤੱਕ ਭੇਜਿਆ?
ਉਹਨਾਂ ਨੂੰ ਇਕੱਤੀ ਦਸ ਤੱਕ ਭੇਜ ਦਿੱਤਾ।
ਕਿਉਂ, ਤੁਹਾਨੂੰ ਕਿਉਂ ਲੱਗਦਾ ਸਰ, ਗੱਲ ਕਿਉਂ ਨਹੀਂ ਕੀਤੀ ਗਈ ਬਾਕੀ ਮਸਲੇ ਨੂੰ ਲੈ ਕੇ? ਜੇ ਸਾਰਾ ਕੁਝ ਜਿਵੇਂ ਭੁੱਲਰ ਸਾਹਿਬ ਕਹਿ ਰਹੇ ਸੀ ਕਿ ਮੈਂ ਸਾਰੀ ਗੱਲ ਰੱਖਾਂਗਾ ਜੱਜ ਸਾਹਿਬ ਮੂਹਰੇ, ਤੁਸੀਂ ਰੱਖੋਗੇ, ਕਿਉਂ ਨਹੀਂ ਕਰਨ ਦਿੱਤੀ ਗੱਲ?
ਇਹ ਕਿਉਂਕਿ ਅਜੇ ਜੁਡੀਸ਼ਰੀ ਦਾ ਪਹਿਲੀ ਪਹਿਲੀ ਵਾਰ ਜੁਡੀਸ਼ਰੀ ਦੇ ਵਿੱਚ ਹੀ ਭੇਜਿਆ ਜਾਂਦਾ। ਨੈਕਸਟ ਹੀਅਰਿੰਗ ਤੇ ਸਾਰੀਆਂ ਜਿਹੜੀ ਡਿਟੇਲਸ ਨੈਕਸਟ ਹੀਅਰਿੰਗ ਤੇ ਅਹ, ਆਉਣਗੀਆਂ ਵੀ ਕੀ ਇਹ ਬਣਿਆ, ਕੀ ਨਹੀਂ ਬਣਿਆ, ਉਹ ਅੱਗੇ ਨੈਕਸਟ ਹੀਅਰਿੰਗ ਤੇ ਹੀ ਇਕੱਤੀ ਤੋਂ ਬਾਅਦ ਪਤਾ ਲੱਗੂਗਾ।
ਇੱਕ ਵਾਰ ਆਪਣਾ ਨਾਮ ਪੂਰਾ ਦੱਸ।
Advocate advocate Shivjit Singh Virk.
Okay, ਸਿਹਤ ਦੇ ਰਿਗਾਰਡਿੰਗ ਵੀ ਕੋਈ ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਦੀ
ਮੈਡੀਕਲ ਦੇ ਰਿਗਾਰਡਿੰਗ ਵੀ ਇਹਨਾਂ ਨੇ ਗੱਲ ਕੀਤੀ ਆ ਵੀ ਇਹਨਾਂ ਨੂੰ ਮੈਡੀਕਲ ਪ੍ਰੋਬਲਮ ਆ, ਉਹ ਜੱਜ ਸਾਹਿਬ ਨੇ ਪ੍ਰੋਵਾਈਡ ਕਰਵਾ ਕੇ ਮੈਡੀਸਨ ਅੰਦਰ ਪ੍ਰੋਵਾਈਡ ਕਰਵਾਤੀਆਂ ਨੇ। ਜਿੰਨੀਆਂ ਮਤਲਬ ਆਪਣੇ ਉਹਨਾਂ ਨੂੰ ਰਿਲੇਟਿਵ ਮੈਡੀਸਨ ਹੋਣਗੇ, ਉਹ ਉਹਨਾਂ ਨੂੰ ਉੱਥੇ ਅੰਦਰੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
Okay, thank you sir.
ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਸੀਗੇ, ਇਹ DIG ਭੁੱਲਰ ਦੀਆਂ ਸੀਗੀਆਂ, ਜਿਸ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੋਇਆ। ਤਾਂ ਹੁਣੇ-ਹੁਣੇ ਚੰਡੀਗੜ੍ਹ ਕੋਰਟ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਲਿਆਤਾ ਗਿਆ। ਤਾਂ DIG ਭੁੱਲਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡਾ ਸਵਾਲ ਸੀ ਕਿ ਜਿਹੜੇ ਸੱਤ ਕਰੋੜ ਕੈਸ਼, ਗਹਿਣੇ, ਗੱਡੀਆਂ ਬਰਾਮਦ ਹੋਈਆਂ ਨੇ, ਇਹ ਕਿੱਥੋਂ ਆਈਆਂ ਨੇ? ਉਹਨਾਂ ਨੇ ਕਿਹਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਰਿਸ਼ਵਤ ਦੀ ਕੋਈ ਗੱਲ ਨਹੀਂ ਹੈਗੀ। ਤਾਂ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਲਿਆ ਜਾਂਦਾ, ਜੁਡੀਸ਼ਲੀ ਭੇਜਿਆ ਜਾਂਦਾ, ਕੀ ਹੈ, ਕਿਉਂਕਿ ਆਪਣਾ ਪੱਖ ਜਿਹੜਾ DIG ਭੁੱਲਰ ਰੱਖਦੇ ਨਜ਼ਰ ਆਉਣਗੇ। ਤੇ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਸਾਂਝੀ ਕੀਤੀ ਕਿ ਲਗਾਤਾਰ ਉਹ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਵਾਬ ਜੱਜ ਜੱਜ ਸਾਹਿਬ ਮੂਹਰੇ ਦੇਵਾਂਗਾ, ਉਹਨਾਂ ਨੂੰ ਦੱਸਾਂਗਾ ਕਿ ਵੀ ਇਹ ਕੀ ਗੱਲਬਾਤ ਹੋਈ, ਮੈਨੂੰ ਝੂਠਾ ਫਸਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਮੂੰਹ ਬੰਨਿਆ ਹੋਇਆ, ਚੰਡੀਗੜ੍ਹ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਤਾਂ ਜੱਜ ਦੇ ਮੂਹਰੇ ਕਹਿੰਦੇ ਮੈਂ ਆਪਣੇ ਸਾਰੇ ਪੱਖ ਰੱਖਾਂਗਾ, ਕਿਸ ਤਰੀਕੇ ਦੇ ਨਾਲ ਮੈਨੂੰ ਝੂਠਾ ਫਸਾਇਆ ਜਾ ਰਿਹਾ। ਇਸ ਵਕਤ ਤੁਹਾਨੂੰ ਇਹ ਤਸਵੀਰ ਚੰਡੀਗੜ੍ਹ ਕੋਰਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜੇ ਅਰੈਸਟ ਕੀਤੇ ਹੋਏ ਭੁੱਲਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਹੁਣੀ ਕੋਰਟ ਦੇ ਵਿੱਚ ਜਿਹੜਾ ਲੈ ਕੇ ਗਿਆ। ਤੇ ਹੁਣ ਉਹਨਾਂ ਨੇ ਇਹੀ ਕਿਹਾ ਕਿ ਮੈਂ ਆਪਣਾ ਪੱਖ ਰੱਖਾਂਗਾ, ਜੱਜ ਮੂਹਰੇ ਦੱਸਾਂਗਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ। ਹੁਣ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਭੁੱਲਰ ਨੂੰ ਜਿਹੜਾ ਲਗਾਤਾਰ ਕੋਰਟ ਦੇ ਵਿੱਚ ਲੈ ਕੇ ਆਏ ਨੇ। ਹੁਣ ਅੱਗੇ ਜੱਜ ਮੂਹਰੇ ਜਿਹੜੇ ਆਪਣੇ ਪੱਖ ਬਿਆਨ ਰੱਖੇ ਜਾਣਗੇ, ਜੱਜ ਉਹਨਾਂ ਦੀ ਸੁਣਨਗੇ, ਕੀ ਜੱਜ ਸਾਹਿਬ ਕਹਿੰਦੇ ਨੇ, ਕੀ ਉਹਨਾਂ ਦੇ ਉੱਤੇ ਗੱਲਬਾਤ ਆਉਂਦੀ ਹੈ, ਕਿ ਉਹਨਾਂ ਨੂੰ ਭੇਜ ਜੇਲ੍ਹ ਭੇਜਿਆ ਜਾਂਦਾ ਜਾਂ ਜੁਡੀਸ਼ਲੀ ਰਿਮਾਂਡ, ਕਿਵੇਂ ਕਿਸ ਤਰੀਕੇ ਦੀਆਂ ਚੀਜ਼ਾਂ ਨੇ, ਉਹ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਚੰਡੀਗੜ੍ਹ ਕੋਰਟ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗ੍ਰਿਫਤਾਰ ਕੀਤੇ ਭੁੱਲਰ ਨੂੰ ਤੇ ਉਸ ਦਾ ਸਾਥੀ ਕਿਸ਼ਾਨ ਨੂੰ ਜੋ ਆ ਮੂੰਹ ਲੁਕੋ ਰਿਹਾ ਇਹ ਉਹੀ। ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵਾਰੀ-ਵਾਰੀ ਜਾਂਦੇ ਸੀਗੇ, ਸਮਝੌਤੇ ਕਰਦੇ ਸੀਗੇ, ਪੈਸੇ ਪੂਸੇ ਖਰੀਦਦੇ।
ਕੋਰਟ ਦੇ ਵਿੱਚ ਕੋਰਟ ਦੇ ਵਿੱਚ ਜਵਾਬ ਦੇਵਾਂਗੇ।
ਸਰ, ਜੇ ਤੁਸੀਂ ਕਹਿ ਰਹੇ ਹੋ ਧੋਖੇ ਨਾਲ ਫਸਾਇਆ ਗਿਆ, ਉਹ ਬੰਦੇ ਦਾ ਕੀ ਅਪਡੇਟ ਆ ਤੁਹਾਡੇ ਕੋਲ? ਗੱਤਾ ਜੋ ਬੱਤਾ, ਉਹਦਾ ਕੀ ਇਨਪੁਟ ਆ ਤੁਹਾਡੇ ਕੋਲ?
Please sir.
Sir, ਕੋਈ ਤਾਂ ਕਲੂ ਹੋਊਗਾ ਜੇ ਤੁਹਾਨੂੰ ਫਸਾਇਆ ਜਾ ਰਿਹਾ।
ਮੈਂ ਕੋਰਟ 'ਚ ਜਵਾਬ ਦੇਵਾਂਗੇ, ਕੋਰਟ ਜਵਾਬ ਦੇਵਾਂਗੇ ਪੂਰਾ ਟੋਟਲੀ।
ਲੋਕ ਤੁਹਾਨੂੰ ਸੁਣ ਰਹੇ, ਲੋਕ ਦੇਖ ਰਹੇ, ਉਹ ਵੀ ਜਸਟੀਫਾਈ ਕਰ ਰਹੇ ਆ ਕਿਤੇ ਨਾ ਕਿਤੇ। ਤੁਹਾਨੂੰ ਲੱਗਦਾ ਕਿ
ਟੋਟਲੀ ਐਲੀਗੇਸ਼ਨ ਝੂਠੇ ਨੇ।
ਸਕ੍ਰੈਪ ਦੇ ਰਿਗਾਰਡਿੰਗ ਜੋ ਉੱਥੇ ਹੁੰਦੀਆਂ ਸੀ ਚੀਜ਼ਾਂ, ਗੱਡੀਆਂ, ਹੁਣ ਵੀ ਹੈਗਾ ਕੁਝ ਇਹੋ ਜਿਹਾ ਕਿ ਤੁਹਾਡੇ ਕੋਲ ਇਹੋ ਜਿਹਾ ਐਵੀਡੈਂਸ ਹੋਣ?
ਮੈਂ ਕਿਸੇ ਕੇਸ ਦੀ ਤਫਤੀਸ਼ ਨਹੀਂ ਕਰ ਰਿਹਾ, ਨਾ ਕੋਈ ਮੇਰੇ ਕੋਲ ਕੇਸ।